ਵਾਰੀ ਫਤਿਹ ਕਬੂਲ ਕਰਿਓ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਸੋ ਅੱਜ ਗੱਲਾਂ ਕੁਝ ਅਜਿਹੀਆਂ ਕਰਨੀਆਂ ਨੇ ਜਿਸ ਨਾਲ ਹੋ ਸਕਦਾ ਤੁਹਾਡੀ ਜ਼ਿੰਦਗੀ ਦਾ ਕੁਝ ਸਫ਼ਰ ਜਾਂ ਜ਼ਿੰਦਗੀ ਦੇ ਕੁਝ ਪਲ ਬਦਲ ਜਾਣ, ਜਾਂ ਤੁਹਾਨੂੰ ਲੱਗੇ ਕਿ ਮੇਰੇ ਲਈ ਜ਼ਿੰਦਗੀ, ਮੇਰਾ ਜੀਵਨ ਬੜਾ ਖੂਬਸੂਰਤ ਹੈ, ਮੈਂ ਇਸ ਨੂੰ ਜਿੰਨਾ ਸਾਂਭ ਸਕਦਾ ਸਾਂਭ ਲਵਾਂ, ਕਿਉਂਕਿ ਮੈਨੂੰ ਦੁਬਾਰਾ ਜ਼ਿੰਦਗੀ ਨਹੀਂ ਮਿਲਣੀ। ਸੋ ਇਹਨਾਂ ਚੀਜ਼ਾਂ ਤੇ ਅੱਜ ਆਪਾਂ ਗੱਲ ਕਰਾਂਗੇ ਤੇ ਗੱਲ ਹੋਰ ਵੀ ਕਈ ਮਸਲਿਆਂ ਤੇ ਕਰਾਂਗੇ ਜਿਨ੍ਹਾਂ ਨਾਲ ਹੋ ਸਕਦਾ ਤੁਹਾਡੀ ਜ਼ਿੰਦਗੀ ਦੇ ਵਿੱਚ ਬਦਲਾਅ ਆ ਸਕੇ। ਮੈਂ ਜੋ ਵੀ ਵੀਡੀਓ ਪਾਉਣਾ, ਹੱਥ ਜੋੜ ਕੇ ਇਹੀ ਅਰਦਾਸ ਕਰਦਾ ਹਾਂ, ਬੇਨਤੀ ਕਰਦਾ ਹਾਂ ਕਿ ਵੀਡੀਓ ਨੂੰ ਕਦੇ ਆਪਣੇ ਦਿਲ ਤੇ ਲਾ ਕੇ ਸੋਚਿਆ ਕਰੋ, ਮੇਰੀਆਂ ਗੱਲਾਂ ਨੂੰ ਦਿਲ ਤੇ ਲਾ ਕੇ ਸੋਚਿਆ ਕਰੋ ਕਿ ਤੁਸੀਂ ਇਸ ਸੰਸਾਰ ਦੇ ਵਿੱਚ ਕੀ ਕਰਨ ਆਏ ਹੋ ਤੇ ਤੁਹਾਡਾ ਮੋਟਿਵ ਕੀ ਹੈ। ਹਾਲਾਂਕਿ ਕਈ ਮੇਰੇ ਚੈਨਲ ਤੇ ਕਮੈਂਟ ਇਸ ਤਰ੍ਹਾਂ ਦੇ ਕਰਦੇ ਨੇ ਜਿਨ੍ਹਾਂ ਦਾ ਜਵਾਬ ਦੇਣਾ ਥੋੜ੍ਹਾ ਜਿਹਾ ਮੁਸ਼ਕਲ ਹੋ ਜਾਂਦਾ, ਕਿਉਂਕਿ ਜੇ ਆਪਾਂ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਈਏ ਤਾਂ ਹੋ ਸਕਦਾ ਆਪਣੇ ਤੇ ਉਹਨਾਂ ਦੇ ਵਿੱਚ ਕੋਈ ਫਰਕ ਨਾ ਜਾਵੇ, ਕੋਈ ਬਹੁਤਾ ਫਰਕ ਨਾ ਜਾਵੇ। ਸੋ ਆਪਣੀ ਸੋਚ ਦਾ ਦਾਇਰਾ ਉੱਚਾ ਰੱਖੋ, ਜੋ ਬੋਲਦਾ ਬੋਲੀ ਜਾਵੇ, ਤੁਸੀਂ ਆਪਣਾ ਕੰਮ ਕਰਦੇ ਰਹੋ। ਸੋ ਆਪਾਂ ਗੱਲਾਂ ਕਰਦੇ ਹਾਂ ਸਾਡੀ ਸੋਚ ਮੁਤਾਬਕ। ਇਨਸਾਨ ਦਾ ਮਨ ਇਦਾਂ ਦਾ ਹੁੰਦਾ ਕਿ ਇਸ ਨੂੰ ਚੰਗੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਤੇ ਚੰਗਾ ਬਣ ਜਾਂਦਾ, ਅਗਰ ਮਾੜੀਆਂ ਚੀਜ਼ਾਂ ਦੇਖਦਾ ਤਾਂ ਮਾੜਾ ਬਣ ਜਾਂਦਾ। ਸਾਡੇ ਮਨ ਦੇ ਵਿੱਚ ਦੋ ਬਦਲਾਅ ਆਉਂਦੇ ਨੇ, ਚੰਗਾ ਤੇ ਮਾੜਾ। ਹੁਣ ਇਹ ਬਦਲਾਅ ਕਿਸ ਤਰ੍ਹਾਂ ਆਉਂਦੇ ਨੇ? ਇੱਕ ਤਾਂ ਬਦਲਾਅ ਉਹ ਹੋ ਗਿਆ ਜੋ ਕਿਸੇ ਦੁਆਰਾ ਗੱਲਾਂ ਕਰ ਕਰ ਇਸ ਮਾਈਂਡ ਵਿੱਚ ਭਰਿਆ ਜਾਂਦਾ, ਇਸ ਦਿਮਾਗ ਵਿੱਚ, ਮਨ ਦੇ ਵਿੱਚ ਉਹ ਗੱਲਾਂ ਭਰੀਆਂ ਜਾਂਦੀਆਂ ਨੇ ਕਿ ਤੂੰ ਆਹ ਕਰ, ਫਲਾਨਾ ਕਰ, ਮੀਨਜ਼ ਕਿ ਉਹਨੂੰ ਮੈਂਟਲੀ ਵਾਸ਼, ਉਹਦਾ ਦਿਮਾਗ ਵਾਸ਼ ਕੀਤਾ ਜਾਂਦਾ ਤੇ ਫਿਰ ਉਸ ਦੀ ਨਾਲ ਜੋ ਉਸ ਦੀਆਂ ਨੈਗੇਟਿਵ ਗੱਲਾਂ ਹੁੰਦੀਆਂ ਨੇ ਉਹਦੇ ਮਨ ਦੇ ਅੰਦਰ ਭਰੀਆਂ ਜਾਂਦੀਆਂ। ਇੱਕ ਉਹ ਚੀਜ਼ ਹੁੰਦੀ ਆ ਮਨ ਦੀ ਦੂਜਾ ਭਾਗ ਜੋ ਆਲੇ ਦੁਆਲੇ ਦੇਖਦਾ, ਆਪਣੇ ਆਲੇ ਦੁਆਲੇ ਦੇਖਦਾ ਕਿ ਮੇਰੇ ਆਲੇ ਦੁਆਲੇ ਕੀ ਹੋ ਰਿਹਾ, ਫਿਰ ਉਹੀ ਚੀਜ਼ਾਂ ਨੂੰ ਐਕਸੈਪਟ ਕਰਦਾ। ਸੋ ਕਦੇ ਇਨਸਾਨ ਮਾੜਾ ਨਹੀਂ ਹੁੰਦਾ, ਬਸ ਉਸ ਦੀ ਸੋਚ ਉਸ ਨੂੰ ਚੰਗਾ ਜਾਂ ਮਾੜਾ ਕਹਿਣ ਤੇ ਜਾਂ ਬਣਨ ਤੇ ਮਜਬੂਰ ਕਰ ਦਿੰਦੀ ਹੈ। ਹੁਣ ਤੁਸੀਂ ਇਹ ਵੀ ਗੱਲ ਇੱਕ ਸੋਚਦੇ ਹੋਵੋਗੇ ਕਿ ਸੋਚ ਕਿਸ ਤਰ੍ਹਾਂ ਮਾੜੀ ਹੋ ਸਕਦੀ ਹੈ। ਦੇਖੋ, ਅਗਰ ਤੁਹਾਨੂੰ ਕੋਈ ਚੀਜ਼ ਵਧੀਆ ਲੱਗਦੀ ਹੈ, ਤੁਹਾਡੇ ਮਨ ਦੇ ਵਿੱਚ ਵਿਚਾਰ ਆਇਆ ਕਿ ਮੈਂ ਕਿਉਂ ਨਾ ਇਹ ਚੀਜ਼ ਨੂੰ ਚੱਕ ਲਵਾਂ ਜਾਂ ਚੋਰੀ ਕਰ ਲਵਾਂ, ਤਾਂ ਫਿਰ ਵਾਸਤਵਿਕ ਜੀਵਨ ਦੇ ਵਿੱਚ ਤੁਸੀਂ ਉਸ ਚੀਜ਼ ਨੂੰ ਚੱਕੋ ਜਾਂ ਨਾ ਚੱਕੋ, ਪਰ ਤੁਹਾਡੇ ਮਨ ਤੋਂ ਉਹ ਚੀਜ਼ ਚੱਕੀ ਗਈ, ਤੁਸੀਂ ਚੋਰੀ ਕਰ ਲਈ। ਇਹ ਮਨ ਆ, ਮਨ ਨੂੰ ਜਿਸ ਆਧਾਰ ਤੇ ਤੁਸੀਂ ਬਣਾਓਗੇ, ਖੜਾਓਗੇ, ਉਸ ਆਧਾਰ ਤੇ ਤੁਹਾਡਾ ਮਨ ਖੜਦਾ।
ਅਸੀਂ ਪੁਰਾਣੇ ਬਜ਼ੁਰਗਾਂ ਤੋਂ ਕੋਈ ਕਹਾਵਤਾਂ ਸੁਣੀਆਂ, ਕਹਾਣੀਆਂ ਸੁਣੀਆਂ ਕਿ ਜਿਹੜੇ ਪੁਰਾਣੇ ਬਜ਼ੁਰਗ ਸੀ, ਉਹ ਆਪਣੀ ਮਾਨਸਿਕਤਾ ਇਸ ਕਦਰ ਬਣਾਉਂਦੇ ਸੀ ਕਿ ਅਗਰ ਕਿਸੇ ਰਿਸ਼ਤੇਦਾਰੀ ਦੇ ਵਿੱਚ ਜਾਂਦੇ ਸੀ ਤਾਂ ਉਹ ਆਪਣਾ ਖਾਣ ਪੀਣ ਦਾ ਸਮਾਨ ਜਾਂ ਹੱਥ ਵਿੱਚ ਸੋਟੀ, ਬੈਟਰੀ, ਜਿਹਨੂੰ ਅਸੀਂ ਟਾਰਚ ਵੀ ਕਹਿੰਦੇ ਆ, ਉਹ ਸਭ ਚੀਜ਼ਾਂ ਨਾਲ ਲੈ ਕੇ ਚੱਲਦੇ ਸੀ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਹੁੰਦਾ ਸੀ ਕਿ ਕਦੋਂ ਹਨੇਰਾ ਹੋ ਜਾਵੇ ਜਾਂ ਕਿਤੇ ਮਜਬੂਰੀ 'ਚ ਠਹਿਰਨਾ ਪੈ ਜਾਵੇ ਜਾਂ ਕਿਤੇ ਰਾਤ ਕੱਟਣੀ ਪੈ ਜਾਵੇ। ਉਸ ਤਰ੍ਹਾਂ ਉਹ ਆਪਣੇ ਆਪ ਨੂੰ ਤਿਆਰ ਕਰਕੇ ਤੁਰਦੇ ਸੀ, ਕਿਉਂਕਿ ਉਹ ਸਮਾਂ ਇਦਾਂ ਦਾ ਸੀ, ਕਿਉਂਕਿ ਲੋਕਾਂ ਕੋਲ ਨਾ ਤਾਂ ਗੱਡੀਆਂ ਸੀ, ਨਾ ਇੰਨੀਆਂ ਮੋਟਰਾਂ ਗੱਡੀਆਂ ਸੀਗੀਆਂ, ਨਾ ਸਕੂਟਰ ਮੋਟਰਸਾਈਕਲ, ਕਿਉਂਕਿ ਉਸ ਤਰ੍ਹਾਂ ਦੇ ਹਾਲਾਤ ਨਹੀਂ ਸੀ ਕਿ ਲੋਕ ਖਰੀਦ ਨਹੀਂ ਸਕਦੇ ਸੀ। ਸਾਈਕਲਾਂ ਤੇ ਲੋਕ ਆਪਣਾ ਸਫ਼ਰ ਤੈਅ ਕਰਦੇ ਸੀ ਜਾਂ ਫਿਰ ਪੈਦਲ ਚੱਲ ਕੇ ਆਪਣਾ ਸਫ਼ਰ ਤੈਅ ਕਰਦੇ ਸੀ। ਇੱਕ ਕਹਾਵਤ ਬਣੀ ਹੋਈ ਸੀ ਕਿ ਭੈਣ ਘਰ ਭਾਈ ਕੁੱਤਾ, ਸਹੁਰੇ ਘਰ ਜਮਾਈ ਕੁੱਤਾ, ਕਿ ਅਸੀਂ ਧੀ ਦੇ ਘਰ ਦਾ ਅੰਨ ਪਾਣੀ ਨਹੀਂ ਛਕਣਾ, ਉਹ ਸਾਡੇ ਲਈ ਹਰਾਮ ਹੈ। ਕਈ ਇਹ ਪੁਰਾਣੇ ਬਜ਼ੁਰਗਾਂ ਦੀ ਸੋਚ ਸੀ। ਆ ਤਾਂ ਚਲੋ ਸਭ ਕੁਝ ਹੋਣ ਲੱਗ ਗਿਆ। ਪੁਰਾਣੇ ਬਜ਼ੁਰਗਾਂ ਦੇ ਜੋ ਕਈ ਮਤੇ ਸੀ, ਉਹ ਚੰਗੇ ਵੀ ਸੀ, ਕਿਉਂਕਿ ਉਹ ਕਹਿੰਦੇ ਸੀ ਅਗਰ ਭੋਗ ਤੁਸੀਂ ਕਿਸੇ ਦਾ ਭੋਗ ਵੀ ਪਾਉਣਾ, ਸਾਦਾ ਪਾਓ, ਸਾਦਾ ਭੋਜਨ। ਹੁਣ ਤਾਂ ਕੋਈ ਬੰਦਾ ਮਰ ਜਾਂਦਾ, ਮਟਰ ਪਨੀਰ ਜਾਂ ਰਸਗੁੱਲੇ, ਗੁਲਾਬ ਜਾਮਣ, ਇਦਾਂ ਦੇ ਲੋਕ ਦਿਖਾਵੇ ਕਰਦੇ ਨੇ, ਕਿਸਮ ਦਾ ਵਿਆਹ ਹੀ ਕਰ ਦਿੰਦੇ ਨੇ। ਪਰ ਜਿੱਥੇ ਤੱਕ ਸਾਦਗੀ ਦਾ ਭਰਿਆ ਉਹ ਕੰਮ ਆ, ਉਹੀ ਵਧੀਆ ਲੱਗਦਾ ਕਿ ਸਾਦਗੀ 'ਚ ਰਹਿ ਕੇ ਹਰ ਇੱਕ ਚੀਜ਼ ਨੂੰ ਕੀਤਾ ਜਾਵੇ। ਅੱਜ ਲੋਕ ਪ੍ਰੋਫੈਸ਼ਨਲ ਹੋ ਗਏ। ਲੋਕ ਇਹ ਨਹੀਂ ਦੇਖਦੇ ਕਿ ਸਾਡਾ ਖਰਚਾ ਹੋਊ ਜਾਂ ਅਸੀਂ ਇੰਨਾ ਖਰਚਾ ਕਰਾਂਗੇ ਕਿੱਥੋਂ। ਲੋਕਾਂ ਦੀ ਸੋਚ ਇਹ ਹੋ ਗਈ ਕਿ ਅਸੀਂ ਆਪਣੇ ਆਪ ਨੂੰ ਵੱਡਾ ਦਿਖਾਉਣਾ। ਇਹ ਸਾਡੀ ਮਾਨਸਿਕਤਾ ਦਾ ਲੈਵਲ ਹੋ ਗਿਆ ਕਿ ਅਸੀਂ ਆਪਣੇ ਆਪ ਨੂੰ ਵੱਡਾ ਸਾਬਤ ਕਰਨਾ ਕਿ ਹਾਂ, ਲੋਕ ਕਹਿਣ ਵੀ ਫਲਾਨਾ ਸਿੰਘ ਦੇ ਭੋਗ ਤੇ ਗਏ ਸੀ, ਬੜਾ ਕੁਝ ਖਾਣ ਨੂੰ ਮਿਲਿਆ, ਭਾਈ ਉਹਨੇ ਬੜਾ ਖਰਚਾ ਕੀਤਾ, ਆਹ ਦਿੱਤਾ, ਫਲਾਨਾ ਦਿੱਤਾ, ਧਮਕਾਨਾ ਦਿੱਤਾ। ਤੇ ਇਸ ਤਰ੍ਹਾਂ ਦੇ ਲੋਕ ਸਿਰਫ ਇੱਕ ਆਪਣੇ ਰੁਤਬੇ ਲਈ ਜਾਂ ਆਪਣੀ ਸ਼ਾਨੋ ਸ਼ੌਕਤ ਲਈ ਇਹ ਚੀਜ਼ਾਂ ਕਰਦੇ ਆ। ਹੁਣ ਮਾਫ ਕਰਨਾ, ਜਦੋਂ ਇਸ ਵੀਡੀਓ ਦੇ ਵਿੱਚ ਅੰਤਮ ਪੜਾਅ ਆਊਗਾ ਤਾਂ ਲੋਕ ਕਮੈਂਟ ਬਾਕਸਾਂ ਦੇ ਵਿੱਚ ਕਈ ਗਲਤ ਵਿਚਾਰ ਵੀ ਕਰਨਗੇ, ਗਲਤ ਕਮੈਂਟ ਵੀ ਕਰਦੇ ਨੇ। ਮੈਂ ਕਦੇ ਉਹਨਾਂ ਕਮੈਂਟਾਂ ਦਾ ਨਾ ਤਾਂ ਜਵਾਬ ਦਿੱਤਾ, ਨਾ ਜਵਾਬ ਦੇਣਾ ਚਾਹੁੰਦਾ, ਕਿਉਂਕਿ ਮੇਰਾ ਉਹਨਾਂ ਨਾਲ ਮਾਨਸਿਕਤਾ ਜਾਂ ਮਨ ਦੀ ਸੋਚ ਨਾਲ ਕੋਈ ਟਕਰਾਅ ਨਹੀਂ, ਨਾ ਮੈਂ ਉਹਨਾਂ ਦੇ ਸਮਾਨ ਸੋਚ ਸਕਦਾ। ਜੋ ਮੇਰੇ ਮਨ ਦੇ ਵਿੱਚ ਆ, ਉਹ ਮੈਂ ਤੁਹਾਨੂੰ ਦੱਸ ਸਕਦਾ, ਜੋ ਉਹਨਾਂ ਦੇ ਮਨ ਵਿੱਚ ਆ, ਉਹ ਤੁਸੀਂ ਸੋਚ ਨਹੀਂ ਸਕਦੇ, ਵਿਚਾਰ ਨਹੀਂ ਸਕਦੇ, ਕਿਉਂਕਿ ਹਰ ਇਨਸਾਨ ਦੇ ਮਨ ਦੀ ਸੋਚ ਵੱਖੋ ਵੱਖਰੀ ਆ। ਹਰ ਇਨਸਾਨ ਵੱਖੋ ਵੱਖਰਾ ਸੋਚਦਾ। ਤੁਹਾਡੀ ਸੋਚ ਕੀ ਆ ਜਾਂ ਉਸ ਇਨਸਾਨ ਦੀ ਸੋਚ ਕੀ ਆ, ਇਸ ਦਾ ਆਧਾਰ ਕੋਈ ਨਹੀਂ ਲਗਾ ਸਕਦਾ। ਹਰ ਇਨਸਾਨ ਆਪਣੇ ਸੋਚਣ ਸਮਰੱਥਨ ਵਿੱਚ ਸੁਤੰਤਰਤਾ, ਉਹ ਸੁਤੰਤਰਤਾ ਉਹਨੂੰ ਮਿਲੀ ਹੋਈ ਆ, ਆਜ਼ਾਦੀ ਮਿਲੀ ਹੋਈ ਆ, ਆਪਣੀ ਸੋਚ ਪੱਖੋਂ ਆਜ਼ਾਦ ਆ, ਉਹ ਕੁਝ ਵੀ ਸੋਚ ਸਕਦਾ, ਸਮਝ ਸਕਦਾ, ਕਰ ਸਕਦਾ, ਉਹਨੂੰ ਇਸ ਚੀਜ਼ ਦੀ ਪੂਰਨ ਆਜ਼ਾਦੀ ਆ। ਪਰ ਹੁਣ ਕੁਝ ਗੱਲਾਂ ਇੱਥੇ ਵੀ ਆ ਜਾਂਦੀਆਂ ਨੇ ਕਿ ਇਨਸਾਨ ਕਈ ਵਾਰ ਡਿਪਰੈਸ਼ਨ ਦੇ ਵਿੱਚ ਚਲਿਆ ਜਾਂਦਾ। ਜਦੋਂ ਇਨਸਾਨ ਡਿਪਰੈਸ਼ਨ ਦੇ ਵਿੱਚ ਚਲਿਆ ਜਾਂਦਾ, ਉਹਦੇ ਵਿੱਚ ਫਿਰ ਉਹਦੇ ਕੋਲ ਦੋ ਮਕਸਦ ਹੁੰਦੇ ਨੇ। ਇੱਕ ਤਾਂ ਡਿਪਰੈਸ਼ਨ ਉਹ ਹੁੰਦਾ ਜੋ ਉਸ ਨੂੰ ਕਾਫੀ ਥੱਲੇ ਤੱਕ ਸੁੱਟ ਦਿੰਦਾ, ਇੱਕ ਡਿਪਰੈਸ਼ਨ ਉਹ ਹੋ ਜਾਂਦਾ ਜੋ ਉਸ ਨੂੰ ਆਪਣੀ ਜੀਵਨ ਦੀ ਲੀਲਾ ਸਮਾਪਤ ਕਰਕੇ ਮੁਕਾਉਣਾ ਪੈਂਦਾ। ਪਰ ਦੇਖੋ ਵੀਰੋ, ਅਗਰ ਤੁਹਾਡੇ ਇੱਦਾਂ ਦਾ ਪਰਸਨ ਕੋਈ ਹੈ ਜਿਹਨੂੰ ਡਿਪਰੈਸ਼ਨ ਆ, ਉਸ ਨੂੰ ਇਕੱਲਾ ਨਾ ਛੱਡੋ, ਉਸ ਦੇ ਨਾਲ ਜ਼ਿਆਦਾ ਤੋਂ ਜ਼ਿਆਦਾ ਵਕਤ ਬਿਤਾਓ, ਉਸ ਦੇ ਨਾਲ ਗੱਲਾਂ ਕਰੋ। ਹੋ ਸਕਦਾ ਉਸ ਦਾ ਤੁਹਾਡੇ ਨਾਲ ਗੱਲਾਂ ਕਰਕੇ ਮਨ ਬਦਲੇ, ਕਿਉਂਕਿ ਇੱਕ ਦੋ ਪਲ ਦਾ ਸਮਾਂ ਹੁੰਦਾ, ਅਗਰ ਵਿਚਾਰ ਲਿਆ ਜਾਵੇ, ਸਮਝ ਲਿਆ ਜਾਵੇ ਤਾਂ ਜੀਵਨ ਕਾਫੀ ਬਦਲ ਸਕਦਾ। ਜਦੋਂ ਬੰਦਾ ਇਕੱਲਾ ਰਹਿਣ ਲੱਗ ਜਾਂਦਾ, ਉਸਦੇ ਮਨ ਦੇ ਵਿੱਚ ਨਾ ਮਾਤਰ, ਨਾ ਮਾਤਵਕ, ਨਾ ਤਾਂ ਜੋ ਕਹਿੰਦੇ ਹੁੰਦੇ ਨੇ ਕਿ ਇੱਕ ਖਿਆਲ ਬਣਾਉਂਦਾ, ਖੁਆਬੀ ਖਿਆਲ, ਉਹਨਾਂ ਖਿਆਲਾਂ ਵਿੱਚ ਉਹ ਖੋਇਆ ਰਹਿੰਦਾ ਤੇ ਉਹਨੂੰ ਵਾਸਤਵਿਕ ਜੀਵਨ ਦਾ ਕੋਈ ਪਤਾ ਨਹੀਂ ਹੁੰਦਾ। ਡਿਪਰੈਸ਼ਨ ਇੱਕ ਐਸੀ ਚੀਜ਼ ਆ ਜਿਸ ਨਾਲ ਹੋ ਸਕਦਾ ਇਸ ਦਾ ਅੰਤ ਬੰਦੇ ਦੀ ਮੌਤ ਦੇ ਨਾਲ ਹੁੰਦਾ। ਪਰ ਅਸੀਂ ਜਿਸ ਕਿਸੇ ਨੂੰ ਡਿਪਰੈਸ਼ਨ ਆ, ਉਸ ਨੂੰ ਮੋਟੀਵੇਟ ਕਰੋ, ਉਸ ਨੂੰ ਉਤਸ਼ਾਹਿਤ ਕਰੋ ਕਿ ਹਾਂ ਭਾਈ, ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਆ। ਚੰਗਾ ਮਾੜਾ ਵਕਤ ਆਉਂਦਾ ਰਹਿੰਦਾ, ਚੰਗਾ ਮਾੜਾ ਸਮਾਂ ਆਉਂਦਾ ਰਹਿੰਦਾ, ਕਿਉਂਕਿ ਤੁਹਾਨੂੰ ਜੀਵਨ ਵਾਰ-ਵਾਰ ਨਹੀਂ ਮਿਲਣਾ, ਇਹ ਜ਼ਿੰਦਗੀ ਤੁਹਾਨੂੰ ਵਾਰ-ਵਾਰ ਨਹੀਂ ਮਿਲਣੀ। ਪਰਮਾਤਮਾ ਕੋਲੋਂ ਬੜਾ ਲੰਮਾ ਸਫ਼ਰ ਤੈਅ ਕਰਕੇ ਅਸੀਂ ਇਸ ਸੰਸਾਰ ਦੀ ਯਾਤਰਾ ਦੇ ਵਿੱਚ ਆਉਂਦੇ ਹਾਂ। ਅਗਰ ਅਸੀਂ ਉਸ ਯਾਤਰਾ ਨੂੰ ਅਧੂਰੀ ਕਰਕੇ ਚਲੇ ਗਏ ਤਾਂ ਫਿਰ ਬੜਾ ਲੰਮਾ ਸਮਾਂ, ਬੜਾ ਲੰਮਾ ਪੈਂਡਾ ਲੱਗ ਜਾਣਾ ਵਾਪਸ ਇਸ ਧਰਤੀ ਤੇ ਆਉਣ ਲਈ, ਕਿਉਂਕਿ ਨਾ ਤਾਂ ਉਸ ਟਾਈਮ ਜਦੋਂ ਤੁਸੀਂ ਆਓਗੇ, ਨਾ ਤਾਂ ਤੁਹਾਨੂੰ ਤੁਹਾਡੇ ਜੀਵਨ ਦਾ ਪਤਾ ਹੋਊ ਕਿ ਤੁਸੀਂ ਕੌਣ ਹੋ, ਨਾ ਤੁਹਾਨੂੰ ਵਾਸਤਵਿਕ ਪਹਿਚਾਣ ਹੋਣੀ ਹੈ ਕਿ ਤੁਸੀਂ ਕੌਣ ਹੋ। ਹਰ ਇਨਸਾਨ ਆਪਣੇ ਕਰਮਾਂ ਦਾ ਬੀਜਿਆ ਖਾਂਦਾ, ਆਪਣੇ ਕਰਮਾਂ ਦਾ ਬੀਜਿਆ ਲੈ ਕੇ ਜਾਂਦਾ ਤੇ ਕਰਮਾਂ ਦੇ ਆਧਾਰ ਤੇ ਉਸ ਦੀ ਜ਼ਿੰਦਗੀ ਦੀ ਮੌਤ ਤੇ ਜਨਮ ਦਾ ਫੈਸਲਾ ਹੁੰਦਾ। ਅਗਰ ਤੁਹਾਡਾ ਜਨਮ ਚੰਗਾ ਤਾਂ ਤੁਹਾਡੇ ਕਰਮ ਚੰਗੇ ਸੀ, ਅਗਰ ਤੁਹਾਡੀ ਕਰਮ ਮਾੜੇ ਨੇ ਤਾਂ ਤੁਹਾਡੀ ਜੋ ਅੱਗੇ ਜਨਮ ਆ ਉਹ ਵੀ ਮਾੜਾ ਹੀ ਹੋਊਗਾ। ਸੋ ਜਿਹੜੀਆਂ ਗੱਲਾਂ ਨੇ ਉਹ ਥੋੜ੍ਹੀਆਂ ਵਿਚਾਰਾਂ ਲੰਮੀਆਂ ਹੋ ਜਾਂਦੀਆਂ ਨੇ, ਕਿਉਂਕਿ ਅੱਜ ਲੋਕ ਸੱਚ ਨਹੀਂ ਸੁਣਨਾ ਚਾਹੁੰਦੇ। ਸੱਚ ਕੀ ਆ ਉਹਦੇ ਨਾਲ ਉਹ ਦੇਖਣਾ ਨਹੀਂ ਚਾਹੁੰਦੇ ਕਿ ਕੀ ਮਾਇਨੇ ਰੱਖਦਾ। ਝੂਠ ਨੂੰ ਲੋਕ ਛੇਤੀ ਫੋਲੋ ਕਰਦੇ ਨੇ, ਕਿਉਂਕਿ ਅੱਜ ਕੱਲ੍ਹ ਲੋਕਾਂ ਨੂੰ ਮਨੋਰੰਜਨ ਦੀ ਪੈ ਗਈ ਕਿ ਸਾਨੂੰ ਮਨੋਰੰਜਨ ਚਾਹੀਦਾ, ਸਾਨੂੰ ਇੱਕ ਇਹੋ ਜਿਹੀਆਂ ਚੀਜ਼ਾਂ ਚਾਹੀਦੀਆਂ ਨੇ ਜੋ ਸਾਡੇ ਮਨ ਨੂੰ ਸਕੂਨ ਦੇਣ, ਸਾਡੀਆਂ ਅੱਖਾਂ ਨੂੰ ਗਰਮ ਰੱਖਣ। ਪਰ ਵੀਰੋ, ਇਸ ਤਕਨੀਕੀ ਯੁੱਗ ਤੋਂ ਬਾਹਰ ਆ ਕੇ ਅਸਲ ਹਕੀਕੀ ਜ਼ਿੰਦਗੀ ਵਿੱਚ ਦੇਖੋ ਕਿ ਕੀ ਹੋ ਰਿਹਾ। ਅੱਜ ਇਹਨਾਂ ਮੋਬਾਈਲਾਂ ਨੇ ਸਾਡੇ ਕੋਲੋਂ ਕਾਫੀ ਰਿਸ਼ਤੇ ਖੋਹ ਲਏ, ਇਹਨਾਂ ਤਕਨੀਕੀ ਯੁੱਗ ਨੇ ਸਾਡੇ ਕੋਲੋਂ ਕਾਫੀ ਜ਼ਿੰਦਗੀ ਖੋਹ ਲਈ। ਹਾਂ, ਜਿੱਥੇ ਇਹਨਾਂ ਨੂੰ ਸਹੀ ਤਰੀਕੇ ਨਾਲ ਵਰਤਿਆ ਜਾਣਾ ਚਾਹੀਦਾ ਸੀ, ਉੱਥੇ ਤੱਕ ਵਰਤਿਆ ਨਹੀਂ ਗਿਆ।
ਚਲੋ, ਹਰ ਇੱਕ ਆਪਣੇ ਮੋਬਾਇਲ ਪੱਖੋਂ ਜਾਂ ਆਪਣੀ ਸੋਚ ਪੱਖੋਂ ਆਜ਼ਾਦ ਹੈ। ਹਰ ਲੋਕ ਕਹਿੰਦੇ ਨੇ ਅਸੀਂ ਤਾਂ ਭਾਈ ਆਪਦੇ ਫਾਇਦੇ ਲਈ ਵਰਤਿਆ, ਉਹਨਾਂ ਨੂੰ ਮੇਰੀ ਉਹਨਾਂ ਨਾਲ ਕੋਈ ਵਿਚਾਰ ਵਟਾਂਦਰਾ ਨਹੀਂ, ਕਿਉਂਕਿ ਉਹ ਲੋਕ ਆਪਣੇ ਸੋਚਣ ਸਮਝਣ ਵਿੱਚ ਆਜ਼ਾਦ ਨੇ। ਪਰ ਦੇਖੋ, ਇਸ ਮੋਬਾਇਲ ਦਾ ਉਨਾ ਕੁ ਹੀ ਇਸਤੇਮਾਲ ਕਰੋ ਜਿੰਨਾ ਕੁ ਜ਼ਰੂਰੀ ਹੈ। ਲੋੜ ਤੋਂ ਵੱਧ ਕਿਸੇ ਵੀ ਚੀਜ਼ ਨੂੰ ਵਰਤੋਗੇ, ਉਹ ਨਸ਼ੇ ਵਿੱਚ ਆ ਜਾਂਦੀ ਹੈ, ਚਾਹੇ ਤੁਹਾਡਾ ਕਿਸੇ ਗੇਮ ਖੇਡਣ ਦਾ ਨਸ਼ਾ ਹੋਵੇ ਜਾਂ ਫਿਰ ਕਿਸੇ ਮੋਬਾਈਲਾਂ 'ਤੇ ਕੋਈ ਗੇਮਾਂ ਖੇਡਣ ਦਾ ਨਸ਼ਾ ਜਾਂ ਫਿਰ ਕੋਈ ਚੀਜ਼ ਤੁਸੀਂ ਵਾਰ-ਵਾਰ ਕਰਦੇ ਹੋ, ਉਹ ਇੱਕ ਨਸ਼ਾ। ਨਸ਼ਾ ਐਸਾ ਲਾਓ ਜਿਹਦੇ ਨਾਲ ਸਮਾਜ ਨੂੰ ਕੁਛ ਮਿਲ ਸਕੇ, ਸਮਾਜ ਦੇ ਵਿੱਚ ਸੁਧਾਰ ਆ ਸਕੇ। ਹੁਣ ਉਹ ਨਸ਼ੇ ਨਾ ਸਮਝੋ ਕਿ ਚਿੱਟਾ ਨਸ਼ਾ ਲਾ ਲਿਆ ਸੀ, ਨਾਲ 15-20 ਹੋਰ ਬੰਦੇ ਇਕੱਠੇ ਕਰ ਲਏ। ਅਸੀਂ ਇਸ ਨਸ਼ਿਆਂ ਦੇ ਕੋਹੜ ਤੋਂ ਛੁਟਕਾਰਾ ਵੀ ਪਾਉਣਾ, ਅਸੀਂ ਇਸ ਨਰਕ ਭਰੀ ਜ਼ਿੰਦਗੀ ਚੋਂ ਬਾਹਰ ਵੀ ਆਉਣਾ ਤੇ ਹੋਰ ਵੀ ਨਵੇਂ ਲੋਕਾਂ ਨੂੰ ਪ੍ਰੇਰਿਤ ਕਰਨਾ। ਕਿਉਂਕਿ ਦੇਖੋ, ਇੱਕ 18 ਸਾਲ ਤੱਕ ਐਸੀ ਉਮਰ ਆ ਜਿਸ ਉਮਰ ਦੇ ਵਿੱਚ ਬੰਦਾ ਗਲਤ ਰਸਤੇ ਤੇ ਵੀ ਪੈ ਜਾਂਦਾ ਤੇ ਸਹੀ ਰਸਤੇ ਤੇ ਵੀ ਪੈ ਜਾਂਦਾ। ਜਦੋਂ ਇਸ ਉਮਰ ਦੇ ਵਿੱਚ ਬੰਦਾ ਗਲਤ ਰਸਤੇ ਤੇ ਤੁਰਦਾ ਤਾਂ ਉਸ ਦੇ ਫਿਰ ਜਿਹੜਾ ਮੰਜ਼ਿਲ ਆ ਉਹ ਬੜੀ ਭਿਆਨਕ ਹੋ ਜਾਂਦੀ ਹੈ ਤੇ ਭਿਆਨਕ ਮੰਜ਼ਿਲ ਤੇ ਉਹ ਜਾ ਕੇ ਖੜਦਾ। ਜਦੋਂ ਇਨਸਾਨ ਇਸ ਉਮਰ ਦੇ ਵਿੱਚ ਕਿਸੇ ਚੰਗੀ ਸੰਗਤ ਕਰਦਾ ਜਾਂ ਚੰਗੇ ਲੜ ਲੱਗਦਾ ਜਾਂ ਕਿਸੇ ਚੰਗੀ ਸੰਗਤ ਦਾ ਉਹ ਰਹਿਨੁਮਾਈ ਬਣਦਾ ਜਾਂ ਚੰਗੀ ਸੰਗਤ ਦੇ ਵਿੱਚ ਬੈਠਦਾ, ਤਾਂ ਉਹਦੀ ਮੰਜ਼ਿਲ ਵੀ ਫਿਰ ਚੰਗੀ ਹੁੰਦੀ ਹੈ, ਜਿੱਥੇ ਜਾ ਕੇ ਲੋਕ ਉਸ ਨੂੰ ਸਹਾਰਦੇ ਨੇ, ਉਸ ਦਾ ਸਤਿਕਾਰ ਕਰਦੇ ਨੇ ਕਿ ਹਾਂ ਭਾਈ, ਇਹ ਮੁੰਡਾ ਸੀ ਜੋ ਬਹੁਤ ਵਧੀਆ ਰਿਹਾ, ਸਾਡੇ ਵਿੱਚ ਵਧੀਆ ਸਤਿਕਾਰ ਕਰਦਾ। ਅੱਜ ਇੱਕ ਮਾਫ਼ ਕਰਨਾ, ਹੋਰ ਵੀ ਬੜਾ ਦੁੱਖ ਜਾਪਦਾ ਕਿ ਅੱਜ ਬੱਚਿਆਂ ਦੀ ਇੱਦਾਂ ਦੇ ਹਾਲਾਤ ਹੋ ਗਏ ਕਿ ਖਾਸ ਕਰਕੇ ਜੇ ਤੁਸੀਂ ਬਾਹਰ ਨਿਕਲਦੇ ਹੋ ਤੇ ਬੱਚੇ ਜਦੋਂ ਗਾਲਾਂ ਕੱਢਦੇ ਨੇ, ਉਹ ਗਾਹਾਂ ਮਾਂ ਪਿਓ ਦਾ ਨਾਂ ਲੈਂਦੇ, ਮਾਂ ਪਿਓ ਦਾ। ਪਹਿਲਾਂ ਇਹੋ ਜਿਹਾ ਸਿਸਟਮ, ਚਲੋ ਇਹੋ ਜਿਹਾ ਜਿਵੇਂ ਮਰਜ਼ੀ ਸੀ, ਲੋਕ ਪਹਿਲੇ ਸਮਿਆਂ ਦੇ ਜਿਸ ਤਰ੍ਹਾਂ ਮਰਜ਼ੀ ਸੀ, ਪਰ ਇਸ ਤਰ੍ਹਾਂ ਗਾਲੀ ਗਲੋਚ ਉਹ ਕਿਸੇ ਦੇ ਮਾਂ ਪਿਓ ਤੱਕ ਨਹੀਂ ਜਾਂਦੀ ਸੀ। ਉਹ ਗਾਲੀ ਗਲੋਚ ਜੋ ਹੁੰਦੀ ਸੀ, ਸਿਰਫ ਉੱਥੇ ਤੱਕ ਹੀ ਸੀਮਿਤ ਰਹਿ ਜਾਂਦੀ। ਅੱਜ ਬੜਾ ਬਦਲਾਅ ਆ ਗਿਆ, ਸੋਚ ਦਾ ਵੀ ਬਦਲਾਅ ਆ ਗਿਆ ਤੇ ਲੋਕਾਂ ਦੇ ਮਨਾਂ ਦਾ ਵੀ ਬਦਲਾਅ ਆ ਗਿਆ। ਪਿਆਰ ਦੀ ਭਾਵਨਾ ਬੜੀ ਖਤਮ ਹੋ ਗਈ ਤੇ ਗੁੱਸਾ ਹਰ ਇੱਕ ਦੇ ਮਨ ਦੇ ਵਿੱਚ ਆ। ਤੁਸੀਂ ਮਾੜੀ ਜਿਹੀ ਗੱਲ ਕਹਿ ਕੇ ਦੇਖੋ, ਲਾਟ ਮਾਰਦੇ ਨੇ। ਮਾੜੀ ਜਿਹੀ ਚੀਜ਼ ਤੁਸੀਂ ਬੋਲ ਕੇ ਦੇਖੋ, ਕਿਉਂਕਿ ਲੋਕਾਂ ਵਿੱਚ ਸਹਿਣਸ਼ੀਲਤਾ ਖਤਮ ਹੋ ਗਈ, ਸੁਣਨ ਦੀ ਭਾਵਨਾ ਖਤਮ ਹੋ ਗਈ, ਸੁਣਨਾ ਚਾਹੁੰਦੇ ਨਹੀਂ। ਹਰ ਇੱਕ ਚੀਜ਼ ਦੇ ਵਿੱਚ ਸਪਸ਼ਟੀਕਰਨ, ਸਪਸ਼ਟੀਕਰਨ ਦੇ ਹਰ ਇੱਕ ਚੀਜ਼ ਨੂੰ ਹੁਣੀ ਹੁਣੀ ਸਾਨੂੰ ਚਾਹੀਦਾ ਇਸ ਚੀਜ਼ ਦਾ ਹੱਲ। ਸੋ ਇਹ ਚੀਜ਼ਾਂ ਜੋ ਸਮੇਂ ਤੋਂ ਪਹਿਲਾਂ ਤੁਸੀਂ ਤਿਆਰ ਕਰਨੀਆਂ ਚਾਹੁੰਦੇ ਹੋ, ਕੁਝ ਚੀਜ਼ਾਂ ਐਸੀਆਂ ਹੁੰਦੀਆਂ ਨੇ ਜੋ ਵਕਤ ਤੇ ਸਮੇਂ ਦੇ ਨਾਲ ਸਾਹਮਣੇ ਆਉਂਦੀਆਂ ਨੇ। ਵੈਸੇ ਵਕਤ ਤੇ ਸਮਾਂ ਇੱਕੋ ਹੀ ਹੁੰਦਾ, ਪਰ ਕਈਆਂ ਨੂੰ ਹੋ ਸਕਦਾ ਵਕਤ ਤੇ ਸਮੇਂ ਦੇ ਵਿੱਚ ਥੋੜ੍ਹਾ ਜਿਹਾ ਸੁਣਨ ਵਿੱਚ ਭੁਲੇਖਾ ਲੱਗ ਜਾਂਦਾ। ਸਮਾਂ, ਹਰ ਇੱਕ ਚੀਜ਼ ਦਾ ਸਮਾਂ ਇੱਕ ਹੁੰਦਾ। ਇੱਕ ਗੱਲ ਜ਼ਰੂਰ ਰੱਖਿਓ, ਜ਼ਰੂਰ ਯਾਦ ਰੱਖਿਓ ਕਿ ਹਰ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਇੱਕ ਐਸਾ ਸਫ਼ਰ ਆਉਂਦਾ ਜਦੋਂ ਪਰਮਾਤਮਾ ਉਸ ਨੂੰ ਰਾਜਾ ਬਣਨ ਦਾ ਮੌਕਾ ਦਿੰਦਾ ਹੈ ਜਾਂ ਉਸਦੀ ਜ਼ਿੰਦਗੀ ਨੂੰ ਸੁਧਾਰਨ ਦਾ ਮੌਕਾ ਦਿੰਦਾ ਹੈ। ਉਹ ਫਿਰ ਇਨਸਾਨ ਤੇ ਡਿਪੈਂਡ ਹੁੰਦਾ ਕਿ ਉਸ ਇਨਸਾਨ ਨੇ ਰਾਜਾ ਬਣਿਆ ਰਹਿਣਾ ਜਾਂ ਰਾਜੇ ਤੋਂ ਭਿਖਾਰੀ ਬਣਨਾ ਜਾਂ ਭਿਖਾਰੀ ਤੋਂ ਰਾਜਾ ਬਣਨਾ। ਸੋ ਇੱਕ ਇਸ ਤਰ੍ਹਾਂ ਦੀ ਕਹਾਵਤ ਸੀ, ਕਹਾਵਤਾਂ ਤਾਂ ਬਹੁਤ ਨੇ, ਚਲੋ ਇਸ ਤਰ੍ਹਾਂ ਦੀ ਕਹਾਵਤ ਸੀ ਇੱਕ ਕਿ ਕਿਸੇ ਰਾਜੇ ਦੇ ਦਰਬਾਰ ਦੇ ਵਿੱਚ ਕੋਈ ਭਿਖਾਰੀ ਉਸ ਤੋਂ ਭੀਖ ਮੰਗਣ ਜਾਂਦਾ ਤੇ ਉਹ ਲਾਈਨ ਲਵਾਉਂਦਾ ਸੀ। ਰਾਜਾ ਲਾਈਨ ਲਵਾਉਂਦਾ ਸੀ ਕਿ ਇਹਨਾਂ ਦੀ ਲਾਈਨ ਲਾ ਲਓ, ਜੋ ਵਾਰੀ-ਵਾਰੀ ਆਇਓ, ਉਹ ਫਿਰ ਉਸ ਨੂੰ ਵਾਰੀ-ਵਾਰੀ ਉਹਨਾਂ ਨੂੰ ਦੌਲਤਾਂ ਸ਼ੋਹਰਤਾਂ ਦਿੰਦਾ ਸੀ। ਇੱਕ ਦਿਨ ਕੋਈ ਭਿਖਾਰੀ ਭੀਖ ਲੈਣ ਆਇਆ, ਲੇਟ ਹੋ ਗਿਆ ਤੇ ਉਹ ਰਾਜੇ ਨੂੰ ਉਹਨਾਂ ਨੇ ਪੁੱਛਿਆ ਕਿ ਰਾਜਾ, ਕੋਈ ਭਿਖਾਰੀ ਆਇਆ। ਉਹ ਕਹਿੰਦੇ ਵੀ ਇਹਨੂੰ ਸਵੇਰੇ ਬੁਲਾ ਲਿਓ। ਤੇ ਭਿਖਾਰੀ ਵੀ ਬੜਾ ਪਹੁੰਚਿਆ ਹੋਇਆ ਹੁੰਦਾ, ਉਹ ਪ੍ਰੀਖਿਆ ਲੈਣਾ ਚਾਹੁੰਦਾ ਸੀ। ਉਹ ਦੇਖਦਾ ਸੀ ਨਿੱਤ ਕਿ ਰਾਜਾ ਇੰਨਾ ਧਨ ਦੌਲਤ ਮੰਗਦਾ ਕਿੱਥੋਂ, ਲਿਆਉਂਦਾ ਕਿੱਥੋਂ, ਅੱਜ ਲੋਕਾਂ 'ਚ ਵੰਡਦਾ। ਤੇ ਇੱਕ ਦਿਨ ਉਹ ਤੜਕੇ ਚਲਿਆ ਗਿਆ, ਉਹਨੂੰ ਪਤਾ ਸੀ ਕਿ ਰਾਜਾ ਇਸ ਟਾਈਮ ਦੇਖਦੇ ਆ ਕਿੱਥੇ ਜਾਂਦਾ। ਉਹ ਚਲਿਆ ਗਿਆ, ਸਿਪਾਹੀਆਂ ਨੇ ਵੀ ਨਾ ਰੋਕਿਆ ਕਿਉਂਕਿ ਉਸ ਟਾਈਮ ਨੀਂਦਰਾ 'ਚ ਸਿਪਾਹੀ ਸੀ, ਸੌਂ ਰਹੇ ਸੀ। ਤੇ ਮੌਕਾ ਜਿਹਾ ਬਚਾ ਕੇ ਭਿਖਾਰੀ ਉੱਥੇ ਪਹੁੰਚ ਗਿਆ ਜਿੱਥੇ ਰਾਜਾ ਪਰਮਾਤਮਾ ਦੀ ਉਸਤਤ ਕਰਦਾ ਸੀ। ਜਦੋਂ ਉਸ ਭਿਖਾਰੀ ਨੇ ਦੇਖਿਆ ਕਿ ਰਾਜਾ ਉਸ ਅਕਾਲ ਪੁਰਖ ਦੀ ਉਸਤਤ ਕਰਨ ਲੱਗਿਆ ਹੋਇਆ ਕਿ ਹੇ ਪਰਮਾਤਮਾ, ਮੇਰੇ ਦਰ ਤੋਂ ਕੋਈ ਖਾਲੀ ਨਾ ਜਾਵੇ, ਜੋ ਮੇਰੇ ਤੋਂ ਮੰਗਣਾ ਚਾਹੁੰਦਾ ਮੈਂ ਉਸ ਦੀ ਆਸਾਂ ਮੁਰਾਦਾਂ ਪੂਰੀਆਂ ਕਰ ਸਕਾਂ, ਮੈਨੂੰ ਇੰਨਾ ਕੁ ਬਲ ਬਖਸ਼। ਤੇ ਜਦੋਂ ਉਹ ਆਪਣਾ ਅਰਦਾਸ ਕਰਕੇ ਵਾਪਸ ਮੂੰਹ ਘੁਮਾਉਂਦਾ ਤਾਂ ਭਿਖਾਰੀ ਵੱਲ ਦੇਖਦਾ, ਭਿਖਾਰੀ ਨੂੰ ਪੁੱਛਦਾ, ਹਾਂ ਵੀ ਤੈਨੂੰ ਕੀ ਚਾਹੀਦਾ? ਉਹ ਭਿਖਾਰੀ ਉਸ ਨੂੰ ਅਰਜ਼ ਕਰਦਾ ਕਿ ਜੋ ਪਹਿਲਾਂ ਹੀ ਮੰਗਤਾ ਉਹ ਮੈਨੂੰ ਕੀ ਦੇ ਸਕਦਾ? ਭਿਖਾਰੀ ਨੇ ਫਿਰ ਇੱਕ ਗੱਲ ਰਾਜੇ ਨੂੰ ਕਹੀ ਕਿ ਰਾਜਾ, ਅਗਰ ਮੈਂ ਮੰਗਣਾ ਹੋਇਆ ਤਾਂ ਮੈਂ ਉਸ ਤੋਂ ਮੰਗੂ ਜਿਸ ਤੋਂ ਤੂੰ ਮੰਗ ਰਿਹਾ, ਕਿਉਂਕਿ ਤੂੰ ਆਪ ਇੱਕ ਭਿਖਾਰੀ ਬਣ ਕੇ ਖੜ੍ਹਾ। ਕਿਉਂਕਿ ਇਨਸਾਨ ਹਮੇਸ਼ਾ ਭਿਖਾਰੀ ਹੈ, ਉਸ ਵਾਹਿਗੁਰੂ ਦੇ ਦਰ ਦਾ ਭਿਖਾਰੀ ਹੈ। ਸਾਡੀਆਂ ਚੀਜ਼ਾਂ ਦੀ, ਸਾਡੀਆਂ ਡਿਮਾਂਡਾਂ ਦੀ ਲਿਸਟ ਕਦੇ ਖਤਮ ਨਹੀਂ ਹੁੰਦੀ। ਅੱਜ ਸਾਨੂੰ ਜੋ ਚੀਜ਼ ਚਾਹੀਦੀ ਸੀ ਉਹ ਮਿਲੀ, ਕੱਲ੍ਹ ਨੂੰ ਉਸ ਤੋਂ ਵੱਡੀ ਚੀਜ਼ ਅਸੀਂ ਮੰਗਾਂਗੇ। ਅਗਰ ਉਹ ਹਾਸਲ ਹੋ ਜਾਂਦੀ ਹੈ, ਫਿਰ ਉਸ ਤੋਂ ਵੱਡੀ। ਸਾਡੀ ਸਮਾਨ ਦੀ ਲਿਸਟ ਕਦੇ ਖਤਮ ਨਹੀਂ ਹੁੰਦੀ ਜਾਂ ਸਾਡੇ ਵਿਚਾਰਾਂ ਦੀ ਲਿਸਟ ਕਦੇ ਖਤਮ ਨਹੀਂ ਹੁੰਦੀ। ਸੋ ਉਸ ਪਰਮਾਤਮਾ ਅਕਾਲ ਪੁਰਖ ਤੋਂ ਮੰਗਿਆ ਕਰੋ, ਕਿਉਂਕਿ ਉਹ ਦੇ ਕੇ ਕਦੇ ਵਾਪਸ ਨਹੀਂ ਮੰਗਦਾ, ਨਾ ਉਸ ਦਾ ਕਦੇ ਵਿਆਜ ਮੰਗਦਾ, ਨਾ ਕਦੇ ਉਹ ਚੀਜ਼ ਤੁਹਾਡੇ ਤੋਂ ਵਾਪਸ ਮੰਗਦਾ। ਇਹਨਾਂ ਲੋਕਾਂ ਪਿੱਛੇ ਲੱਗ ਕੇ ਆਪਣੀਆਂ ਜ਼ਿੰਦਗੀਆਂ ਤੈਅ ਕਰਨਾ ਛੱਡ ਦਿਓ। ਕੋਸ਼ਿਸ਼ ਕਰੋ ਤੁਸੀਂ ਆਪਣੇ ਮਨ ਦੀ ਸੋਚ ਨੂੰ ਇਸ ਤਰ੍ਹਾਂ ਬਣਾਓ ਕਿ ਤੁਸੀਂ ਆਪਣੇ ਰਸਤੇ ਆਪ ਤਿਆਰ ਕਰ ਸਕੋ, ਆਪਣੀ ਮੰਜ਼ਿਲ ਆਪ ਤਿਆਰ ਕਰ ਸਕੋ, ਆਪਣੀ ਮੰਜ਼ਿਲ ਵੱਲ ਆਪ ਜਾ ਸਕੋ। ਕਿਉਂਕਿ ਅਗਰ ਤੁਸੀਂ ਕਿਸੇ ਦੇ ਦੱਸੇ ਨਕਸ਼ੇ ਕਦਮਾਂ ਤੇ ਚੱਲੋਗੇ, ਹੋ ਸਕਦਾ ਕਿ ਕੋਈ ਤੁਹਾਨੂੰ ਵਧੀਆ ਸੋਚ ਦੇਣ ਵਾਲਾ ਵੀ ਇਨਸਾਨ ਮਿਲੇ, ਉਹ ਤੁਹਾਨੂੰ ਫਿਰ ਜ਼ਿੰਦਗੀ 'ਚ ਪਾਰ ਵੀ ਲੰਘਾ ਦਿੰਦਾ। ਅਗਰ ਤੁਹਾਨੂੰ ਮਾੜੀ ਸੋਚ ਵਾਲਾ ਇਨਸਾਨ ਮਿਲ ਗਿਆ ਜਾਂ ਮਾੜੀ ਸਲਾਹ ਦੇਣ ਵਾਲਾ ਮਿਲ ਗਿਆ, ਉਹ ਤੁਹਾਨੂੰ ਰਸਤੇ ਦੇ ਵਿਚਕਾਰ ਹੀ ਡੋਬ ਦੂਗਾ। ਨਾ ਤੁਹਾਨੂੰ ਉਧਰ ਜੋਗਾ ਛੱਡਣਾ, ਨਾ ਉਹਨੂੰ ਉਧਰ ਜੋਗਾ ਛੱਡਣਾ। ਕਿਉਂਕਿ ਇੱਕ ਕਹਾਵਤ ਹੁੰਦੀ ਸੀ ਕਿ ਦੋ ਕਿਸ਼ਤੀਆਂ ਤੋਂ ਜੋ ਸਵਾਰ ਹੁੰਦੇ ਨੇ, ਉਹ ਹਮੇਸ਼ਾ ਡੁੱਬ ਜਾਂਦੇ ਨੇ ਅੱਧ ਵਿਚਕਾਰ। ਉਹ ਕਿਵੇਂ? ਕਿਉਂਕਿ ਅਗਰ ਇਨਸਾਨ ਦੋ ਸੋਚਾਂ 'ਚ ਪੈਰ ਰੱਖੂ, ਦੋ ਕਿਸ਼ਤੀਆਂ 'ਚ ਪੈਰ ਰੱਖੂ, ਤਾਂ ਕਿਤੇ ਨਾ ਕਿਤੇ ਜਾ ਕੇ ਕਿਸ਼ਤੀ ਨੇ ਆਪਣਾ ਰਸਤਾ ਬਦਲਣਾ, ਇੱਕ ਨੂੰ ਸੱਜੇ ਇੱਕ ਖੱਬੇ, ਤਾਂ ਇਨਸਾਨ ਦੋਨਾਂ ਕਿਸ਼ਤੀਆਂ ਉੱਪਰ ਸਵਾਰ ਨਹੀਂ ਹੋ ਸਕਦਾ। ਉਸ ਨੂੰ ਆਪਣੀ ਸੋਚ ਇੱਕ ਕਰਨੀ ਪੈਣੀ ਆ, ਆਪਣਾ ਸਿਧਾਂਤ ਇੱਕ ਕਰਨਾ ਪੈਣਾ ਤੇ ਆਪਣੀ ਮੰਜ਼ਿਲ ਤੈਅ ਕਰਨੀ ਪੈਣੀ ਆ, ਜਿੱਥੇ ਜਾ ਕੇ ਉਹ ਆਪਣੇ ਜੀਵਨ ਦੀ ਇੱਕ ਵਿਚਾਰਧਾਰਾ ਤੇ ਖੜ੍ਹ ਸਕੇ ਕਿ ਇਹ ਚੀਜ਼ ਮੇਰੇ ਲਈ ਸਹੀ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਅਗਰ ਮੇਰੀ ਵੀਡੀਓ ਰਾਹੀਂ ਕਿਸੇ ਨੂੰ ਕੋਈ ਠੇਸ ਪਹੁੰਚਦੀ ਆ ਤਾਂ ਤਹਿ ਦਿਲੋਂ ਮਾਫੀ ਮੰਗਦੇ ਆ। ਅਗਰ ਮੇਰੀ ਵੀਡੀਓ ਨਾਲ ਕਿਸੇ ਦੀ ਵਿਚਾਰਧਾਰਾ 'ਚ ਕੋਈ ਫਰਕ ਪੈਂਦਾ ਤਾਂ ਆਪਣੇ ਕਮੈਂਟ ਬਾਕਸ ਵਿੱਚ ਵਿਚਾਰ ਜ਼ਰੂਰ ਦਿਓ। ਇਹ ਵੀਡੀਓ ਸਿਰਫ ਤੁਹਾਡੇ ਲਈ ਹੁੰਦੀ ਆ। ਮੈਂ ਇਹ ਨਹੀਂ ਸੋਚਦਾ ਕਿ ਕੋਈ ਮੈਨੂੰ ਕਮੈਂਟ ਕਰਦਾ ਜਾਂ ਨਹੀਂ ਕਰਦਾ। ਮੈਂ ਆਪਣੀ ਸੋਚ ਮੁਤਾਬਕ ਚੱਲਦਾ ਰਹਿਣਾ। ਅੱਗੇ ਜੋ ਕਿਸੇ ਨੂੰ ਪਸੰਦ ਆ, ਉਹ ਅਗਲਾ ਕਰਦਾ। ਸੋ ਇੰਨੀਆਂ ਕੁ ਬੇਨਤੀਆਂ।